ਡੇਰਾ ਬਾਬਾ ਨਾਨਕ ਦੀ ਮੁਬਾਰਕ ਪਵਿੱਤਰ ਧਰਤੀ ਦੇ ਉੱਪਰ ਇੱਕ ਵਿਸ਼ਾਲ ਦਰਖਤ ਰੁੱਖ ਬੋਹੜ ਦਾ, ਜੋ ਆਪਣੇ ਆਪ 'ਚ ਬਹੁਤ ਵੱਡਾ ਇਤਿਹਾਸ ਨੂੰ ਸਮਾਈ ਬੈਠਾ ਆ। ਇਤਿਹਾਸ ਦੇ ਪੰਨਿਆਂ ਮੁਤਾਬਕ ਇਹ ਬੋਹੜ ਗੁਰੂ ਨਾਨਕ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ, ਤਾਂ ਕੁਝ ਜਾਣੇ ਸੱਜਣਾ ਦਾ ਵਿਚਾਰ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦਾ ਹੀ ਹੈ। ਇੱਥੇ ਇੱਕ ਹੋਰ ਵੀ ਬੋਹੜ ਹੈ ਜੋ ਪਹਿਲਾਂ ਸੁੱਕ ਗਿਆ ਸੀ। ਤੁਸੀਂ ਵੇਖ ਸਕਦੇ ਹੋ, ਇਹ ਬੋਹੜ ਛੋਟਾ ਜਿਹਾ ਪਹਿਲਾਂ ਸੁੱਕ ਗਿਆ ਸੀ, ਹੁਣ ਇਹ ਦੁਬਾਰਾ ਬੋਹੜ ਜਿਹੜਾ ਵਾ ਹਰਾ ਹੋ ਰਿਹਾ ਆਪਣੇ ਆਪ। ਸੁੱਕਿਆ ਬੋਹੜ ਆਪਣੇ ਆਪ ਹਰਿਆ ਹੋ ਰਿਹਾ। ਤੁਸੀਂ ਇਹਨੂੰ ਅਲੱਗ-ਅਲੱਗ ਜਗ੍ਹਾ ਤੋਂ ਵੇਖ ਸਕਦੇ ਹੋ। ਇੱਥੇ ਇਹ ਇੱਕ ਇਤਿਹਾਸ ਦੇ ਪੰਨਿਆਂ ਦੀ ਬਹੁਤ ਵੱਡੀ ਗੱਲ ਹੈ। ਇੱਥੇ ਇੱਕ ਛੋਟੀ ਖੂਹੀ ਵੀ ਹੈ, ਜਿਹੜੀ ਕਿਹਾ ਜਾਂਦਾ ਹੈ ਕਿ ਇਹ ਗੁਰੂ ਨਾਨਕ ਸਾਹਿਬ ਜੀ ਦੀ ਮਿੱਠੀ ਯਾਦ ਨੂੰ ਜੁੜੀ ਹੋਈ ਆ। ਆਪਾਂ ਉਹਦੇ ਵੀ ਦਰਸ਼ਨ ਕਰਦੇ ਹਾਂ। ਇਹ ਉਹ ਖੂਹੀ ਹੈ ਜਿਹਦੇ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੇ ਨਾਲ ਜੁੜੀ ਹੋਈ ਕਿਹਾ ਜਾਂਦਾ ਹੈ। ਇੱਥੇ ਇਸ ਜਦੋਂ ਵੀ ਤੁਸੀਂ ਕਰਤਾਰਪੁਰ ਸਾਹਿਬ ਡੇਰਾ ਬਾਬਾ ਨਾਨਕ ਆਉਂਦੇ ਹੋ ਤਾਂ ਤੁਸੀਂ ਇਸ ਰੁੱਖ ਦੇ, ਇਸ ਬੋਹੜ ਦੇ ਜ਼ਰੂਰ ਦਰਸ਼ਨ ਕਰਨੇ। ਤੁਹਾਨੂੰ ਬੜੀ ਸ਼ਾਂਤੀ ਤੇ ਤੁਹਾਡਾ ਮਨ ਖੁਸ਼ ਹੋ ਜਾਵੇਗਾ। ਇਹ ਦੋ ਬੋਹੜ ਬਿਲਕੁਲ ਆਹਮੋ ਸਾਹਮਣੇ ਨੇ ਤੇ ਇੱਕ ਇੱਧਰ ਆ ਤੇ ਇੱਕ ਇਹ ਇਹ ਵਾਲਾ ਬੋਹੜ ਆ, ਜੋ ਆਪਣੇ ਆਪ 'ਚ ਬੜਾ ਡੂੰਘਾ ਇਤਿਹਾਸ ਸਮਾਇਆ ਬੈਠਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਤੇ ਗੁਰੂ ਨਾਨਕ ਸਾਹਿਬ ਜੀ ਦਾ ਇਹ ਜਿਹੜਾ ਇਲਾਕਾ ਆ, ਇਹ ਪੱਖੋਕੇ ਜਾਂ ਰੰਧਾਵਿਆਂ ਦਾ ਪਿੰਡ ਵੀ ਕਿਹਾ ਜਾਂਦਾ, ਕਿਉਂਕਿ ਤੁਸੀਂ ਜਾਣਦੇ ਹੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੀ ਸ਼ਾਦੀ ਹੋਈ ਸੀ, ਉਹ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਸਨ ਉਹ ਪੱਖੋਕੇ ਦੇ ਸਨ, ਜੋ ਇੱਥੋਂ ਉੱਠ ਕੇ ਬਟਾਲੇ ਚਲੇ ਗਏ ਸਨ। ਤੇ ਅੱਜ ਇਸ ਸਥਾਨ ਤੇ ਵੇਖੋ ਕਿੰਨੇ ਲੰਗਰ ਚੱਲ ਰਹੇ ਨੇ, ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ ਤੇ ਹਰ ਤਰ੍ਹਾਂ ਦਾ ਇੱਥੇ ਪ੍ਰਬੰਧ ਕੀਤਾ ਗਿਆ ਹੈ, ਜੋ ਬਹੁਤ ਹੀ ਵਧੀਆ ਗੱਲ ਆ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਦੇ ਉੱਪਰ। ਅਨਮੋਲਦੀਪ ਸਿੰਘ ਅਨਮੋਲਜੀਤ ਸਿੰਘ, ਅਨਮੋਲਦੀਪ ਕੌਰ ਤੇ ਕਵਲਜੀਤ ਕੌਰ ਵੀ ਇਸ ਰੁੱਖ ਦੇ, ਇਸ ਬੋਹੜ ਦੇ ਰੁੱਖ ਦੇ ਥੱਲੇ, ਜਿਸ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਸੀ, ਬੈਠੇ ਨੇ। ਤੇ ਬਹੁਤ ਵਧੀਆ ਗੱਲ ਹੈ ਜੀ। ਸਾਨੂੰ ਜਦੋਂ ਵੀ ਸਾਨੂੰ ਮੌਕਾ ਮਿਲਦਾ ਆ ਜਾਂ ਸਾਨੂੰ ਰੱਬ ਸੋਹਣਾ ਦਰਸ਼ਨ ਦੀਦਾਰ ਬਖਸ਼ਦਾ ਆ, ਤੇ ਸਾਨੂੰ ਇਹੋ ਜਿਹੇ ਮੁਬਾਰਕ ਸਥਾਨਾਂ ਤੇ ਦਰਸ਼ਨ ਕਰਨ ਵੀ ਆਉਣਾ ਚਾਹੀਦਾ। ਇੱਥੋਂ ਦੇ ਇਤਿਹਾਸ ਨੂੰ ਵੀ ਯਾਦ ਰੱਖਣਾ ਚਾਹੀਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਪੰਦਰਾਂ ਸੌ ਇੱਕੀ ਨੂੰ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਸਥਾਨਾਂ ਨੂੰ ਭਾਗ ਲਾਏ ਸਨ ਤੇ ਇਹ ਸਥਾਨ ਪੂਜਣਯੋਗ ਹੋ ਗਏ, ਬਾਬੇ ਨਾਨਕ ਜੀ ਜਿੱਥੋਂ ਦੀ ਲੰਘੇ ਸਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।